ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਭੈਣ ਹੋਰਾਂ ਨੇ ਨਰਾਤੇ ਖੋਲ੍ਹੇ ਸੀਗੇ ਤੇ ਪਹਿਲਾਂ ਅਸੀਂ ਦਲੇਲ ਵਾਲੇ ਗਏ ਸੀ, ਹੁਣ ਅਸੀਂ ਅੱਕਾਂ ਵਾਲੀ ਆ ਰਹੇ ਹਾਂ।
ਤੇ ਰਾਜੂ ਦੇ ਪਵਾਤਾ ਭਰਾਵਾ ਘੱਗਰਾ ਭੈਣ ਹੋਰਾਂ ਨੇ, ਕਹਿੰਦੀਆਂ ਨਾਲੇ ਦੇਤੀ ਫੁਲਕਾਰੀ ਉੱਤੇ, ਨਾਲੇ ਦੇਤੀ ਟੋਪੀ ਬਾਈ। ਤੇ ਅੱਜ ਵਧੀਆ ਦਿਨ ਆ, ਕਿਉਂ ਨਰਾਤਿਆਂ ਦਾ, ਮਾਤਾ ਦਾ ਦਿਨ ਆਗਾ। ਅਸੀਂ ਦੋ ਤਿੰਨ ਥਾਂ ਜਾ ਕੇ ਆਏ ਆ, ਨਾਲੇ ਤਾਂ ਭੈਣ ਹੋਰਾਂ ਕੋਲੇ ਜਾ ਕੇ ਆਏ ਦਲੇਲ ਵਾਲੇ, ਹੁਣ ਆਏ ਅੱਕਾਂ ਵਾਲੀ। ਤੇ ਰਾਜੂ ਦੇ ਪਵਾਤਾ ਘੱਗਰਾ ਤੇ ਰਾਜੂ ਨੂੰ ਕਹਿੰਦੀਆਂ ਹੁਣ ਕੰਮ ਕਰ। ਰਾਜੂ ਕਿਵੇਂ ਤੁਰੂਗੀ ਦੇਖਦੇ ਆ ਹੁਣ। ਆ ਜਾ, ਗੇੜਾ ਦੇ ਮੇਰਾ।
ਪੂਰੀਆਂ ਬਣਾ ਲਈ ਤਾਂ ਲਹਿੰਗਾ ਵੀ ਪੁੱਜੂ।
ਹੈਂ?
ਬਸ ਇੱਥੇ।
ਫਰਸ਼ ਫਰਸ਼ ਤੇ ਰਹਿਣਾ ਪਊ।
ਹਾਂ ਰਾਜੂ, ਪੂਰੀਆਂ ਵੇਲ। ਓਏ ਤਾਰ ਆ ਰਾਜੂ, ਤਾਰ ਆ ਜੀ। ਬਾਈ ਹੋਰ ਤੇ ਨਹੀਂ ਆ ਗਏ ਨਹੀਂ?
ਹੈਂ? ਨਾ ਨਾ, ਇੱਧਰ ਨੂੰ ਦੇ ਗੇੜਾ ਤੂੰ। ਜੇ ਜਾਗੋ ਚੁਕਾਉਣੀ ਹੋਵੇ ਰਾਜੂ, ਤੂੰ ਤਾਂ ਤੁਰੀ ਖੜੀ ਆ ਨਾ।
ਉਹ ਤਾਂ ਆਪਦਾ ਲਿਆਉਂਗੀ।
ਹੈਂ?
ਬਣਵਾ ਕੇ ਨਾ।
ਆਪਦਾ ਲਿਆਵੇਂਗੀ?
ਆਪਦੇ ਨੀਚੇ ਦਾ ਬਣਵਾ ਕੇ।
ਅੱਛਾ।
ਨੀਵਾਂ ਗਾ ਹੁਣ ਮੇਰੇ।
ਅੱਛਾ, ਪੈਰਾਂ ਝੜਦਾ ਤੇਰੇ ਹੁਣ। ਆਹ ਡੋਰੀਆਂ ਜਿਹੀਆਂ ਕੀ ਹੁੰਦੀਆਂ ਰਾਜੂ ਇਹ ਘੱਗਰੇ ਦੀਆਂ? ਹੈਂ?
ਨਾਲਾ ਹੁੰਦਾ।
ਨਾਲਾ ਹੁੰਦਾ ਗਾ। ਆ ਜਾ ਫਿਰ ਗਾਂਹ ਨੂੰ।
ਬਸ ਹੁਣ ਟੋਪੀ ਲਾ। ਹਾਂ, ਟੋਪੀ ਲਾ।
ਹੋਰ ਵਿੱਚ ਰੱਖਣੀਆਂ ਸੀ ਜਾਂ ਦੋ ਤਿੰਨ ਥਾਲ ਹੋਣ ਹੋਰ।
ਭਰਾ ਬਣ ਕੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਾਡੀ ਨੂੰ ਸਬਸਕ੍ਰਾਈਬ।